ਕਿੰਨੀ ਸ਼ਰਮ ਆਵੇਗੀ ਉਹਨਾਂ ਫਿਲਮ ਨਿਰਮਾਤਾਵਾਂ ਨੂੰ, ਉਹਨਾਂ ਗਾਣੇ ਗਾਣ ਅਤੇ ਲਿਖਣ ਵਾਲਿਆਂ ਨੂੰ, ਜੇਕਰ ਉਹ ਪਤਾ ਲੱਗ ਜਾਵੇ ਕਿ ਉਹ ਗਾਣਾ ਸੁਣ ਕੇ, ਉਹਨਾਂ ਦਾ ਹੀ ਲਿਖਿਆ ਗਾਣਾ ਸੁਣ ਕੇ ਕੰਨਾਂ ਦੇ ਵਿੱਚ ਪਲੇ ਕਰਨ ਤੋਂ ਬਾਅਦ ਅਜਿਹੀ ਮਾੜੀ ਘਟਨਾ ਨੂੰ ਅੰਜਾਮ ਦੇ ਕੇ ਆਇਆ ਕਿ ਅਤੇ ਬਾਅਦ ਦੇ ਵਿੱਚ ਰਾਹ ਦੇ ਵਿੱਚ ਆਉਂਦੇ ਉਸਨੇ ਕਿਸੇ ਔਰਤ ਨੂੰ ਵੀ ਛੇੜਿਆ ਸੀ। ਅਤੇ ਹੁਣ ਜਦੋਂ ਉਸਨੇ ਕੁੜੀ ਨੂੰ ਸੁੱਤੇ ਦੇਖਿਆ, ਇਸ ਟ੍ਰੇਨੀ ਡਾਕਟਰ ਨੂੰ, ਤਾਂ ਉਸ ਤੋਂ ਬਾਅਦ ਇਹ ਹੈਵਾਨ ਉਸ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਟੁੱਟ ਪੈਂਦਾ ਹੈ। ਨਰਸ ਕੋਮਾ ਦੇ ਵਿੱਚ ਚਲੀ ਗਈ ਸੀ, ਕਰੀਬ ਬਿਆਲੀ ਸਾਲ ਤੱਕ ਉਹ ਕੋਮਾ ਦੇ ਵਿੱਚ ਰਹੀ। ਮੁੰਡਾ ਜਿਸ ਦਾ ਨਾਮ ਸੰਜੇ ਰੋਏ, ਜਿਸ ਦਾ ਨਾਮ ਲੈਂਦੇ ਹੋਏ ਵੀ ਸ਼ਰਮ ਮਹਿਸੂਸ ਹੁੰਦੀ ਹੈ, ਉਹ ਦਰਿੰਦਾ ਜਿਹੜਾ ਆਖਦਾ ਹੈ ਕਿ ਮੈਂ ਕੰਨਾਂ ਦੇ ਵਿੱਚ ਹੈੱਡਫੋਨ ਲਾਏ ਹੋਏ ਸਨ। ਤੇ ਇੰਟਰਨੈਟ ਦੇ ਵਿੱਚ ਆ ਰਹੀਆਂ ਚੀਜ਼ਾਂ, ਫਿਲਮਾਂ ਦੇ ਵਿੱਚ ਦਿਖਾਈ ਜਾ ਰਹੀ ਅਸ਼ਲੀਲਤਾ, ਗਾਣਿਆਂ ਦੇ ਵਿੱਚ ਬੋਲੇ ਜਾ ਰਹੇ ਭੱਦੇ ਲਫ਼ਜ਼, ਇਹ ਸਾਰੀਆਂ ਚੀਜ਼ਾਂ ਹੀ ਇਕੱਠੀਆਂ ਮਿਲ ਕੇ ਜ਼ਿੰਮੇਦਾਰ ਨੇ। ਪਹਿਲਾ ਮਾਮਲਾ ਹੈ ਜਿਸ ਦੇ ਵਿੱਚ ਪੋਸਟਮਾਰਟਮ ਪਹਿਲਾਂ ਹੋ ਗਿਆ ਕੁੜੀ ਦਾ ਤੇ ਰਿਪੋਰਟ ਬਾਅਦ ਦੇ ਵਿੱਚ ਦਰਜ ਕੀਤੀ ਗਈ ਹੈ। ਅੱਜ ਦਾ ਉਹ ਦਿਨ ਜਦੋਂ ਸੀਬੀਆਈ ਦੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਆਪਣੀ ਸੀਲ ਬੰਦ ਰਿਪੋਰਟ ਸੌਂਪੀ ਗਈ ਹੈ ਕਲਕੱਤਾ ਮਾਮਲੇ ਨੂੰ ਲੈ ਕੇ। ਕਲਕੱਤਾ ਦੇ ਵਿੱਚ ਹਸਪਤਾਲ ਦੇ ਅੰਦਰ ਟ੍ਰੇਨੀ ਡਾਕਟਰ ਦੇ ਨਾਲ ਜੋ ਹੋਇਆ, ਸੀਬੀਆਈ ਦੇ ਵੱਲੋਂ ਆਪਣੀ ਰਿਪੋਰਟ ਸੌਂਪੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਉਹਨਾਂ ਦੇ ਵੱਲੋਂ ਕਿ ਸਬੂਤਾਂ ਦੇ ਨਾਲ ਹਸਪਤਾਲ ਦੇ ਵਿੱਚ ਕ੍ਰਾਈਮ ਸੀਨ ਦੇ ਨਾਲ ਦਰਅਸਲ ਛੇੜਛਾੜ ਹੋਈ ਹੈ। ਇਸ ਤੋਂ ਬਾਅਦ ਹੀ ਕਲਕੱਤਾ ਪੁਲਿਸ ਦਾ ਰਵੱਈਆ ਬਿਲਕੁਲ ਸ਼ੱਕੀ ਜਾਪ ਰਿਹਾ ਹੈ, ਕਿਉਂਕਿ ਹਸਪਤਾਲ ਦੇ ਅੰਦਰ ਨਾਲ ਦੀ ਨਾਲ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋਣਾ, ਦੇਰ ਰਾਤ ਐਫ ਆਈ ਆਰ ਦਰਜ ਕਰਨੀ, ਉਸ ਤੋਂ ਪਹਿਲਾਂ ਪੋਸਟਮਾਰਟਮ ਹੋ ਜਾਣਾ, ਇਹ ਸਾਰੀਆਂ ਗੱਲਾਂ ਇਹੋ ਜਿਹੀਆਂ ਨੇ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਹਰ ਕੋਈ ਆਖ ਰਿਹਾ ਹੈ ਕਿ ਇਹ ਪਹਿਲਾ ਮਾਮਲਾ ਹੈ ਜਿਸ ਦੇ ਵਿੱਚ ਪੋਸਟਮਾਰਟਮ ਪਹਿਲਾਂ ਹੋ ਗਿਆ ਕੁੜੀ ਦਾ ਤੇ ਰਿਪੋਰਟ ਬਾਅਦ ਦੇ ਵਿੱਚ ਦਰਜ ਕੀਤੀ ਗਈ ਹੈ, ਜਦੋਂ ਕਿ ਐਫ ਆਈ ਆਰ ਜਿਹੜੀ ਦਰਜ ਹੋਣੀ ਚਾਹੀਦੀ ਸੀ ਉਹ ਐਨ ਮੌਕੇ ਤੇ ਕਿਉਂ ਨਹੀਂ ਕੀਤੀ ਗਈ। ਇਹ ਸਾਰੀ ਘਟਨਾ ਸਵੇਰੇ ਜਦੋਂ ਵਾਪਰ ਚੁੱਕੀ ਸੀ, ਰਾਤ ਨੂੰ ਤਿੰਨ ਕੁ ਵਜੇ ਕੁੜੀ ਦੇ ਨਾਲ ਇਹ ਸਭ ਹੋਇਆ, ਛੇ ਵਜੇ ਜਾ ਕੇ ਕਿਤੇ ਸਭ ਨੂੰ ਪਤਾ ਵੀ ਲੱਗ ਗਿਆ ਸੀ। ਪਰਿਵਾਰਕ ਮੈਂਬਰਾਂ ਨੂੰ ਇੰਨਾ ਲੰਬਾ ਇੰਤਜ਼ਾਰ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਐਫ ਆਈ ਆਰ ਜਾ ਕੇ ਕਿਤੇ ਅੱਧੀ ਰਾਤ ਨੂੰ ਦਰਜ ਕੀਤੀ ਗਈ। ਤੇ ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ। ਸੀਬੀਆਈ ਦੇ ਵੱਲੋਂ ਹੋਰ ਕਿਹੜੇ-ਕਿਹੜੇ ਪੁਆਇੰਟਸ ਰੱਖੇ ਗਏ ਨੇ ਆਪਣੇ ਵੱਲੋਂ ਕਿ ਕੀ ਕੁਝ ਉਹਨਾਂ ਦੀ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਇਆ, ਕਿਉਂਕਿ ਉਹ ਦਰਿੰਦਾ ਜਿਸ ਨੂੰ ਕਿ ਫੜਿਆ ਹੋਇਆ ਹੈ ਸੀਬੀਆਈ ਦੇ ਵੱਲੋਂ ਸੰਜੇ ਰੋਏ, ਉਸਨੇ ਵੀ ਸਭ ਕੁਝ ਦੱਸਿਆ ਆਪਣੀ ਜ਼ੁਬਾਨੀ ਕਿ ਕਿਸ ਤਰ੍ਹਾਂ ਦੇ ਨਾਲ ਇਹ ਹੋਇਆ ਸੀਗਾ, ਕਿਵੇਂ ਉਹ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ, ਆਪਣੇ ਦੋਸਤ ਦੇ ਨਾਲ ਉਹ ਰੈੱਡ ਲਾਈਟ ਏਰੀਆ ਦੇ ਵਿੱਚ ਗਿਆ ਸੀ। ਹਾਲਾਂਕਿ ਉਹਨੇ ਇਹ ਵੀ ਕਿਹਾ ਕਿ ਮੈਂ ਅੰਦਰ ਨਹੀਂ ਗਿਆ, ਪਰ ਬਾਹਰ ਖੜਾ ਸੀ ਅਤੇ ਬਾਅਦ ਦੇ ਵਿੱਚ ਰਾਹ ਦੇ ਵਿੱਚ ਆਂਦੇ ਉਸਨੇ ਕਿਸੇ ਔਰਤ ਨੂੰ ਵੀ ਛੇੜਿਆ ਸੀ ਅਤੇ ਹੁਣ ਜਦੋਂ ਉਸਨੇ ਕੁੜੀ ਨੂੰ ਸੁੱਤੇ ਦੇਖਿਆ, ਇਸ ਟ੍ਰੇਨੀ ਡਾਕਟਰ ਨੂੰ, ਤਾਂ ਉਸ ਤੋਂ ਬਾਅਦ ਇਹ ਹੈਵਾਨ ਉਸ ਦੇ ਉੱਪਰ ਕਿਸ ਤਰ੍ਹਾਂ ਦੇ ਨਾਲ ਟੁੱਟ ਪੈਂਦਾ ਹੈ। ਹਾਲਾਂਕਿ ਇਸ ਨੂੰ ਲੈ ਕੇ ਵੀ ਕਈ ਥਿਊਰੀ ਸਾਹਮਣੇ ਆ ਰਹੀਆਂ ਨੇ ਕਿ ਇਸ ਦੇ ਵਿੱਚ ਇੱਕ ਤੋਂ ਜ਼ਿਆਦਾ ਜਾਣੇ ਸੀ, ਇਸ ਦੇ ਵਿੱਚ ਸੱਤ ਕਦੇ ਤੇਰਾਂ ਡਾਕਟਰਾਂ ਦੇ ਹੀ ਨਾਮ ਸਾਹਮਣੇ ਆ ਰਹੇ ਨੇ। ਇਹ ਸਾਰੀ ਘਟਨਾ ਹੋਣ ਤੋਂ ਬਾਅਦ ਉੱਨੀ ਸੌ ਅਠੱਤਰ ਦੇ ਵਿੱਚ, ਅਠੱਤਰ ਦੇ ਵਿੱਚ ਹੋਈ ਇੱਕ ਇਹੋ ਜਿਹੀ ਘਟਨਾ ਜਿੱਥੇ ਹਸਪਤਾਲ ਦੇ ਅੰਦਰ ਹੀ ਇੱਕ ਨਰਸ ਦੇ ਨਾਲ ਬਰਬਰਤਾ ਕੀਤੀ ਗਈ ਸੀ, ਦਰਿੰਦਗੀ ਦੀਆਂ ਹੱਦਾਂ ਪਾਰ ਕੀਤੀਆਂ ਗਈਆਂ ਸੀ ਅਤੇ ਇਹ ਕਾਰਾ ਕਿਸੇ ਹੋਰ ਨੇ ਨਹੀਂ ਸਗੋਂ ਹਸਪਤਾਲ ਦੇ ਹੀ ਵਿੱਚ ਕੰਮ ਕਰਦੇ ਵਾਰਡ ਬੁਆਏ ਦੇ ਵੱਲੋਂ ਕੀਤਾ ਗਿਆ ਸੀ। ਇਸ ਵਿਅਕਤੀ ਨੂੰ ਥੋੜੀ ਬਹੁਤੀ ਸਜ਼ਾ ਹੋਈ ਅਤੇ ਉਸ ਤੋਂ ਬਾਅਦ ਇਸ ਨੂੰ ਛੱਡ ਦਿੱਤਾ ਗਿਆ। ਬਾਹਰ ਆ ਕੇ ਇਸਨੇ ਇੰਟਰਵਿਊਜ਼ ਦਿੱਤੀਆਂ ਅਤੇ ਦੱਸਿਆ ਕਿ ਕਿੰਜ ਨਰਸ ਦੇ ਨਾਲ ਉਸਨੇ ਰਾਤ ਦੇ ਸਮੇਂ ਦਰਿੰਦਗੀ ਕੀਤੀ ਸੀ ਅਤੇ ਬਾਅਦ ਦੇ ਵਿੱਚ ਕੁੱਤਿਆਂ ਦੇ ਗਲੇ ਦੇ ਵਿੱਚ ਪਾਉਣ ਵਾਲੀ ਚੇਨ ਦੇ ਨਾਲ ਉਸ ਨਰਸ ਦਾ ਗਲਾ ਦਬਾਇਆ ਗਿਆ ਸੀ, ਜਿਸ ਦੇ ਕਾਰਨ ਉਸ ਨਰਸ ਦੀ ਜਾਨ ਤਾਂ ਨਹੀਂ ਗਈ। ਹਾਲਾਂਕਿ ਇਸ ਦਰਿੰਦੇ ਨੂੰ ਇਹੀ ਸੀ ਕਿ ਮੈਂ ਜਾਨ ਲੈ ਚੁੱਕਿਆ, ਪਰ ਉਹ ਨਰਸ ਕੋਮਾ ਦੇ ਵਿੱਚ ਚਲੀ ਗਈ ਸੀ। ਕਰੀਬ ਬਿਆਲੀ ਸਾਲ ਤੱਕ ਉਹ ਕੋਮਾ ਦੇ ਵਿੱਚ ਰਹੀ। ਜਿਸ ਨੇ ਵੀ ਉਸ ਦੀ ਹਾਲਤ ਨੂੰ ਦੇਖਿਆ, ਹਰ ਕੋਈ ਆਖਦਾ ਸੀ ਕਿ ਅਸੀਂ ਕੋਰਟ ਜਾਵਾਂਗੇ, ਗੁਹਾਰ ਲਗਾਵਾਂਗੇ ਜੱਜਾਂ ਦੇ ਅੱਗੇ ਕਿ ਇਸ ਨੂੰ ਇੱਛਾ ਮ੍ਰਿਤਿੂ ਦਿੱਤੀ ਜਾਵੇ, ਪਰ ਇਹ ਨਹੀਂ ਪੂਰੀ ਕੀਤੀ ਗਈ ਸੀ। ਹਾਲਾਂਕਿ ਬਾਅਦ ਦੇ ਵਿੱਚ ਉਸਨੇ ਬਿਆਲੀ ਸਾਲ ਤੜਫ ਤੜਫ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ ਤੇ ਉਹ ਸਾਰੀਆਂ ਨਰਸਾਂ, ਡਾਕਟਰ, ਹਸਪਤਾਲ ਵਾਲੇ ਜਦੋਂ ਆਖਰੀ ਵਾਰ ਉਸ ਨੂੰ ਦੇਖਣ ਆਏ ਸੀ ਤਾਂ ਹਰੇਕ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਵੀ ਉਹੀ ਸਾਰੇ ਹਾਲਾਤ ਨੇ, ਉਹੀ ਸਾਰੀਆਂ ਗੱਲਾਂ ਨੇ, ਪਰ ਹੁਣ ਵੀ ਜੇਕਰ ਇੱਕ ਸਖਤ ਸਜ਼ਾ ਨਾ ਮਿਲੀ ਤਾਂ ਲੋਕਾਂ ਦਾ ਭਰੋਸਾ ਤਾਂ ਉੱਠਣਾ ਹੀ ਹੈ ਅਤੇ ਨਾਲ ਹੀ ਜਿਹੜੇ ਆਪਣੀ ਸੁਰੱਖਿਆ ਦੇ ਲਈ ਮੰਗ ਕਰ ਰਹੇ ਨੇ, ਹੱਥ ਜੋੜ-ਜੋੜ ਕੇ ਸਰਕਾਰਾਂ ਨੂੰ ਇਹੀ ਆਖ ਰਹੇ ਨੇ ਕਿ ਸਾਨੂੰ ਸੁਰੱਖਿਆ ਚਾਹੀਦੀ ਹੈ, ਅਸੀਂ ਅਸੁਰੱਖਿਅਤ ਮਹਿਸੂਸ ਕਰ ਰਹੇ ਹਾਂ, ਉਹਨਾਂ ਦਾ ਵੀ ਭਰੋਸਾ ਟੁੱਟਦਾ ਜਾਵੇਗਾ। ਡਾਕਟਰਾਂ ਦੇ ਵੱਲੋਂ ਹੁਣ ਮੁੜ ਤੋਂ ਹਸਪਤਾਲਾਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਗਿਆ। ਪਹਿਲਾਂ ਉਹਨਾਂ ਨੇ ਹੜਤਾਲ ਕੀਤੀ ਹੋਈ ਸੀ ਅਤੇ ਸਿਰਫ ਐਮਰਜੈਂਸੀ ਸੇਵਾਵਾਂ ਹੀ ਚੱਲ ਰਹੀਆਂ ਸਨ, ਓਪੀਡੀਜ਼ ਬੰਦ ਹੋ ਚੁੱਕੀਆਂ ਸੀ। ਨਾ ਸਿਰਫ ਕਲਕੱਤਾ ਦੇ ਵਿੱਚ ਸਗੋਂ ਦੇਸ਼ ਭਰ ਦੇ ਵਿੱਚ ਹੀ ਡਾਕਟਰਸ ਇਕੱਠੇ ਹੋ ਕੇ ਸੜਕਾਂ ਤੇ ਉਤਰੇ ਸੀ, ਪਰ ਹੁਣ ਹੌਲੀ-ਹੌਲੀ ਉਹ ਆਪਣੇ ਕੰਮ ਤੇ ਪਰਤ ਰਹੇ ਨੇ। ਪਰ ਸਵਾਲ ਹਲੇ ਵੀ ਉਹੀ ਹੈ ਕਿ ਆਖਿਰਕਾਰ ਇਹ ਸਾਰਾ ਮਸਲਾ ਰੁਕਣਾ ਕਦੋਂ ਹੈ? ਕਦੇ ਬਿਲਕਿਸ ਬਾਨੋ, ਕਦੇ ਕਠੂਆ ਦੇ ਵਿੱਚ ਹੋਈ ਘਟਨਾ, ਕਦੇ ਦਿੱਲੀ ਦੇ ਵਿੱਚ ਹੋਈ ਅਤੇ ਹੁਣ ਲੁਧਿਆਣਾ ਵਰਗੇ ਸ਼ਹਿਰ ਦੇ ਵਿੱਚ ਵੀ ਕਾਰ ਦੇ ਵਿੱਚ ਸਰੇਆਮ ਕੁੜੀ ਨੂੰ ਬਿਠਾਉਣ ਤੋਂ ਬਾਅਦ ਉਸ ਦੇ ਨਾਲ ਕੁਝ ਦੋਸਤਾਂ ਨੇ ਮਿਲ ਕੇ ਹੀ ਗਲਤ ਕਾਰਾ ਕੀਤਾ ਤੇ ਬਾਅਦ ਦੇ ਵਿੱਚ ਕੁੜੀ ਨੂੰ ਰਾਹ ਦੇ ਵਿੱਚ ਸੁੱਟ ਕੇ ਚਲੇ ਗਏ। ਤਾਂ ਆਖਿਰਕਾਰ ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਜ਼ਿੰਮੇਦਾਰ ਕੌਣ ਹੈ? ਕਿ ਇਹ ਰੈੱਡ ਲਾਈਟ ਏਰੀਆਜ਼? ਪਰ ਉਹ ਆਖਦੇ ਨੇ ਕਿ ਜੇਕਰ ਇਹ ਰੈੱਡ ਲਾਈਟ ਏਰੀਆਜ਼ ਨਾ ਹੋਣ ਤਾਂ ਪਤਾ ਨਹੀਂ ਕਿੰਨੇ ਹੀ ਘਰ ਬਰਬਾਦ ਹੋ ਜਾਣ ਅਤੇ ਕਿੰਨੀਆਂ ਹੀ ਅਜਿਹੀਆਂ ਘਟਨਾਵਾਂ ਹੋਰ ਵੀ ਵੱਧ ਜਾਣ। ਦੂਸਰੇ ਪਾਸੇ ਇੰਟਰਨੈਟ ਤੇ ਪਰੋਸੀ ਜਾ ਰਹੀ ਇਹੋ ਜਿਹੀ ਸਮੱਗਰੀ ਜਿਸ ਨੂੰ ਕਿ ਸਕਰੋਲ ਕਰਦੇ ਹੋਏ, ਦੇਖਦੇ ਹੋਏ, ਪੜ੍ਹਦੇ ਸੁਣਦੇ ਹੋਏ ਹੀ ਸ਼ਰਮ ਮਹਿਸੂਸ ਹੋਣ ਲੱਗਦੀ ਹੈ। ਅੱਜ ਕੱਲ੍ਹ ਤਾਂ ਪੋਡਕਾਸਟ ਵੀ ਇਹੋ ਜਿਹੇ ਕੀਤੇ ਜਾ ਰਹੇ ਨੇ ਜਿਸ ਦੇ ਵਿੱਚ ਪੱਗ ਬੰਨ੍ਹ ਕੇ ਸਰਦਾਰ ਮੁੰਡੇ ਬੈਠੇ ਨੇ ਅਤੇ ਆਪਣੇ ਜ਼ਿਕਰ ਕਰਦੇ ਨੇ, ਕੁੜੀਆਂ ਵੀ ਨਾਲ ਬੈਠ ਕੇ ਇਹੋ ਜਿਹੀਆਂ ਗੱਲਾਂ ਕਰਦੀਆਂ ਨੇ ਅਤੇ ਆਖਿਰਕਾਰ ਇਹ ਸਵਾਲ ਬਣਦਾ ਇੱਥੇ ਕਿ ਇਹੋ ਜਿਹੀ ਕਨਵਰਸੇਸ਼ਨ, ਇਹੋ ਜਿਹੀ ਪੋਡਕਾਸਟ ਦੀ ਕਿੰਨੀ ਕੁ ਲੋੜ ਹੈ, ਕਿਸ ਨੂੰ ਲੋੜ ਹੈ ਇਹੋ ਜਿਹੀਆਂ ਗੱਲਾਂ ਸੁਣਨ ਦੀ? ਤਾਂ ਖੈਰ, ਇਹਨਾਂ ਤੋਂ ਇਲਾਵਾ ਫਿਲਮਾਂ ਅਤੇ ਇੰਟਰਨੈਟ ਦੇ ਵਿੱਚ ਆ ਰਹੀਆਂ ਚੀਜ਼ਾਂ, ਫਿਲਮਾਂ ਦੇ ਵਿੱਚ ਦਿਖਾਈ ਜਾ ਰਹੀ ਅਸ਼ਲੀਲਤਾ, ਗਾਣਿਆਂ ਦੇ ਵਿੱਚ ਬੋਲੇ ਜਾ ਰਹੇ ਭੱਦੇ ਲਫ਼ਜ਼, ਇਹ ਸਾਰੀਆਂ ਚੀਜ਼ਾਂ ਹੀ ਇਕੱਠੀਆਂ ਮਿਲ ਕੇ ਜ਼ਿੰਮੇਦਾਰ ਨੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਭ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਉਤਰ ਰਿਹਾ ਹੈ ਅਤੇ ਉਸ ਮਗਰੋਂ ਇਹ ਜਿਹੀਆਂ ਘਟਨਾਵਾਂ ਨੂੰ ਉਹ ਅੰਜਾਮ ਦੇ ਰਹੇ ਨੇ? ਡਾਕਟਰ ਦੇ ਮਾਮਲੇ ਦੇ ਵਿੱਚ ਵੀ ਉਹ ਮੁੰਡਾ ਜਿਸ ਦਾ ਨਾਮ ਸੰਜੇ ਰੋਏ, ਜਿਸ ਦਾ ਨਾਮ ਲੈਂਦੇ ਹੋਏ ਵੀ ਸ਼ਰਮ ਮਹਿਸੂਸ ਹੁੰਦੀ ਹੈ, ਉਹ ਦਰਿੰਦਾ ਜਿਹੜਾ ਆਖਦਾ ਹੈ ਕਿ ਮੈਂ ਕੰਨਾਂ ਦੇ ਵਿੱਚ ਹੈੱਡਫੋਨ ਲਾਏ ਹੋਏ ਸਨ। ਕਿੰਨੀ ਸ਼ਰਮ ਆਵੇਗੀ ਉਹਨਾਂ ਫਿਲਮ ਨਿਰਮਾਤਾਵਾਂ ਨੂੰ, ਉਹਨਾਂ ਗਾਣੇ ਗਾਣ ਅਤੇ ਲਿਖਣ ਵਾਲਿਆਂ ਨੂੰ, ਜੇਕਰ ਉਹ ਪਤਾ ਲੱਗ ਜਾਵੇ ਕਿ ਉਹ ਗਾਣਾ ਸੁਣ ਕੇ, ਉਹਨਾਂ ਦਾ ਹੀ ਲਿਖਿਆ ਗਾਣਾ ਸੁਣ ਕੇ ਕੰਨਾਂ ਦੇ ਵਿੱਚ ਪਲੇ ਕਰਨ ਤੋਂ ਬਾਅਦ ਅਜਿਹੀ ਮਾੜੀ ਘਟਨਾ ਨੂੰ ਅੰਜਾਮ ਦੇ ਕੇ ਆਇਆ। ਕੀ ਉਹ ਖੁਦ ਨੂੰ ਇਸ ਦੇ ਲਈ ਜ਼ਿੰਮੇਦਾਰ ਮੰਨਣਗੇ? ਕੀ ਉਹ ਆਪਣੇ ਵਿੱਚ ਸੁਧਾਰ ਕਰਨਗੇ? ਕਿ ਇਹਨਾਂ ਸਾਰੇ ਵਿਅਕਤੀਆਂ ਦੇ ਵੱਲੋਂ ਜਿਹੜੇ ਮਸ਼ਹੂਰ ਹਸਤੀਆਂ ਨੇ, ਕੀ ਇਹ ਇਹਨਾਂ ਚੀਜ਼ਾਂ ਨੂੰ ਰੋਕਣ ਦੇ ਵਿੱਚ ਆਪਣਾ ਹਿੱਸਾ ਪਾਉਣਗੇ? ਅਸਲ ਦੇ ਵਿੱਚ ਇਹ ਹਾਲਾਤ ਬਦ ਤੋਂ ਬਦਤਰ ਉਸ ਸਮੇਂ ਹੋ ਜਾਂਦੇ ਨੇ ਜਦੋਂ ਇਹੋ ਜਿਹਾ ਗੁਨਾਹ ਕਿਸੇ ਵੱਡੇ ਨੇਤਾਵਾਂ ਦੇ ਵੱਲੋਂ, ਕਿਸੇ ਵੱਡੇ ਬੰਦੇ ਦੇ ਵੱਲੋਂ, ਕਿਸੇ ਬਾਬੇ ਦੇ ਵੱਲੋਂ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਵੀ ਉਹ ਸਰੇਆਮ ਬਾਹਰ ਘੁੰਮ ਰਿਹਾ ਹੁੰਦਾ। ਇੱਕ ਕੇਸ ਦਾ ਹਵਾਲਾ ਦੂਸਰੇ ਕੇਸ ਦਾ ਰਾਹ ਖੋਲ੍ਹ ਦਿੰਦਾ ਹੈ ਅਤੇ ਉਸ ਦੇ ਆਧਾਰ ਤੇ ਹੀ ਦੂਸਰਾ ਬੰਦਾ ਵੀ ਪੇਰੋਲ ਅਤੇ ਬਾਕੀਆਂ ਚੀਜ਼ਾਂ ਨੂੰ ਲੈਣ ਤੋਂ ਬਾਅਦ ਆਜ਼ਾਦੀ ਦੇ ਨਾਲ ਘੁੰਮ ਰਿਹਾ ਹੁੰਦਾ, ਜਦੋਂ ਕਿ ਕਿੰਨੀਆਂ ਹੀ ਕੁੜੀਆਂ ਦੀ ਜ਼ਿੰਦਗੀ ਉਹ ਬਰਬਾਦ ਕਰ ਚੁੱਕਿਆ ਹੁੰਦਾ। ਪੋਲੀਟੀਸ਼ੀਅਨਸ ਇਸ ਦੇ ਵਿੱਚ ਜਦੋਂ ਆ ਜਾਂਦੇ ਨੇ, ਉਹਨਾਂ ਦਾ ਖੁਦ ਦਾ ਰਵੱਈਆ, ਖੁਦ ਦਾ ਕਿਰਦਾਰ ਇਹੋ ਜਿਹਾ ਹੋ ਜਾਂਦਾ ਹੈ ਕਿ ਉਹ ਇਸੇ ਦਲਦਲ ਦੇ ਵਿੱਚ ਧਸੇ ਹੁੰਦੇ ਨੇ, ਜਿਸ ਕਰਕੇ ਉਹ ਖੁਦ ਵੀ ਕਲੀਨ ਚਿੱਟ ਲੈਣਾ ਚਾਹੁੰਦੇ ਨੇ ਅਤੇ ਦੂਸਰੇ ਨੂੰ ਵੀ ਇਸੇ ਕਰਕੇ ਕਲੀਨ ਚਿੱਟ ਦੇ ਦਿੰਦੇ ਨੇ। ਇਹ ਸਾਰੇ ਮਾਮਲੇ ਉਸੇ ਸਮੇਂ ਹੀ ਰੁਕਣਗੇ ਜਦੋਂ ਇਹ ਸਰਕਾਰਾਂ, ਜਦੋਂ ਇਹ ਵਿਅਕਤੀ ਪਾਰਟੀਆਂ ਤੋਂ ਉੱਪਰ ਉੱਠ ਕੇ ਗਲਤ ਵਿਅਕਤੀ ਨੂੰ ਗਲਤ ਕਹਿ ਕੇ ਉਸ ਨੂੰ ਬਾਹਰ ਕੱਢਣਗੇ, ਖਦੇੜ ਦੇਣਗੇ, ਕਿਉਂਕਿ ਇਸ ਗੱਲ ਦਾ ਬਿਲਕੁਲ ਵੀ ਡਰ ਲੋਕਾਂ ਨੂੰ, ਪਾਰਟੀਆਂ ਨੂੰ ਕੱਢ ਦੇਣਾ ਚਾਹੀਦਾ ਹੈ ਕਿ ਲੋਕ ਸਾਡੇ ਖਿਲਾਫ ਹੋ ਜਾਣਗੇ ਜੇਕਰ ਅਸੀਂ ਆਪਣੀ ਹੀ ਸਰਕਾਰ ਦੇ ਵਿੱਚ ਬੈਠੇ ਬੰਦਿਆਂ ਦੇ ਖਿਲਾਫ ਬੋਲਾਂਗੇ। ਸਗੋਂ ਜੇਕਰ ਕੋਈ ਇਹੋ ਜਿਹਾ ਕਰੇਗਾ ਤਾਂ ਲੋਕ ਉਸ ਦਾ ਜ਼ਿਆਦਾ ਸਾਥ ਦੇਣਗੇ। ਲੋਕਾਂ ਨੂੰ ਸਾਫ਼ ਦਿਖਾਈ ਦੇ ਰਿਹਾ ਹੁੰਦਾ ਹੈ ਕਿ ਸੱਚ ਅਤੇ ਇਨਸਾਫ ਦੀ ਗੱਲ ਕੌਣ ਕਰ ਰਿਹਾ ਹੈ। ਤਾਂ ਕਾਨੂੰਨ ਸਖਤ ਹੋਣੇ ਚਾਹੀਦੇ ਨੇ ਅਤੇ ਨਿਆਂ ਵੀ ਜਲਦੀ ਮਿਲਣਾ ਚਾਹੀਦਾ ਹੈ। ਪਰ ਜੇਕਰ ਆਪਾਂ ਸਿਰਫ ਪੋਲੀਟੀਸ਼ੀਅਨ ਤੇ ਇਹਨਾਂ ਪਾਰਟੀਆਂ ਤੇ ਹੀ ਮੜ੍ਹ ਦਈਏ, ਸਭ ਕੁਝ ਉੱਥੇ ਹੀ ਖਤਮ ਨਹੀਂ ਹੁੰਦਾ। ਇਹ ਸਭ ਕੁਝ ਸ਼ੁਰੂ ਤਾਂ ਸਮਾਜ ਤੋਂ ਹੀ ਹੁੰਦਾ ਹੈ, ਪਰਿਵਾਰਾਂ ਤੋਂ ਹੀ ਹੁੰਦਾ ਹੈ। ਪਰਿਵਾਰਾਂ ਦੇ ਵਿੱਚ ਅਸੀਂ ਆਮ ਦੇਖਦੇ ਹਾਂ ਕਿ ਘਰਾਂ ਦੇ ਵਿੱਚ ਔਰਤਾਂ ਨੂੰ, ਕੁੜੀਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ, ਕੁੜੀਆਂ ਦਾ ਨਾਮ ਲੈ ਕੇ ਗਾਲਾਂ ਕੱਢੀਆਂ ਜਾਂਦੀਆਂ ਨੇ, ਘਰ ਦੇ ਵਿੱਚ ਵਿਆਹ ਕੇ ਆਈਆਂ ਨੂੰਹਾਂ ਤੱਕ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ। ਅਗਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਘਰ ਦੇ ਬਜ਼ੁਰਗ, ਜਿਨ੍ਹਾਂ ਨੂੰ ਤੁਸੀਂ ਆਖਦੇ ਹੋ। ਜੇਕਰ ਉਹਨਾਂ ਨੂੰ ਨਹੀਂ ਰੋਕਿਆ ਜਾਵੇਗਾ ਜਾਂ ਫਿਰ ਉਹ ਇਹ ਕਹਿਣਗੇ ਕਿ ਸਾਡਾ ਤਾਂ ਸੁਭਾਅ ਹੀ ਗਾਲਾਂ ਕੱਢਣਾ ਹੈ, ਤਾਂ ਫਿਰ ਆਉਣ ਵਾਲੀ ਪੀੜ੍ਹੀ ਅਤੇ ਆਉਣ ਵਾਲਾ ਸਮਾਂ ਤਾਂ ਜ਼ਰੂਰ ਖਤਰੇ ਦੇ ਵਿੱਚ ਹੀ ਰਹੇਗਾ। ਇਸ ਕਰਕੇ ਇਹ ਸ਼ੁਰੂਆਤ ਜਿਹੜੀ ਹੈ ਤੁਹਾਨੂੰ ਪਰਿਵਾਰ ਤੋਂ ਕਰਨੀ ਪਵੇਗੀ। ਸਮਾਜ ਸੁਧਰੇਗਾ ਹੌਲੀ ਹੌਲੀ ਅਤੇ ਜਿੱਥੇ ਵੀ ਤੁਹਾਨੂੰ ਕਿਤੇ ਗਲਤ ਹੁੰਦਾ ਦਿਖੇ, ਉਸ ਦੇ ਵਿਰੋਧ ਦੇ ਵਿੱਚ ਖੜੇ ਹੋਵੋ। ਭਾਵੇਂ ਬੱਸਾਂ ਦੇ ਵਿੱਚ ਕਿਸੇ ਕੁੜੀ ਨੂੰ ਛੇੜਿਆ ਜਾਂਦਾ ਜਾਂ ਫਿਰ ਰਾਹ ਜਾਂਦੀ ਕਿਸੇ ਕੁੜੀ ਤੇ ਭੱਦੇ ਕਮੈਂਟ ਕੀਤੇ ਜਾਂਦੇ ਨੇ, ਜੇਕਰ ਇਹ ਜਿਹੇ ਮਨਚਲਿਆਂ ਨੂੰ ਉਸੇ ਸਮੇਂ ਹੀ ਰੋਕ ਦਿੱਤਾ ਜਾਵੇ ਤਾਂ ਇਹ ਅੱਗੇ ਕਦਮ ਵਧਾਉਣ ਤੋਂ ਡਰਨਗੇ ਵੀ ਅਤੇ ਨਾਲ ਹੀ ਆਪਣੇ ਆਪ ਦੇ ਵਿੱਚ ਸੁਧਾਰ ਵੀ ਕਰਨਗੇ, ਪਰ ਅਜਿਹਾ ਹੁੰਦਾ ਨਹੀਂ ਹੈ।
ਹਾਈ ਕੋਰਟ ਦੇ ਵਿੱਚ ਚੱਲ ਰਹੇ ਮਾਮਲੇ ਤੋਂ ਬਾਅਦ ਪੱਛਮੀ ਬੰਗਾਲ ਸਰਕਾਰ ਨੂੰ ਵੀ ਫਟਕਾਰ ਲਗਾਈ ਗਈ ਹੈ ਕਿ ਉਹਨਾਂ ਦੇ ਵੱਲੋਂ ਸਿੱਟ ਉਸ ਸਮੇਂ ਕਿਉਂ ਨਹੀਂ ਬਣਾਈ ਗਈ ਜਦੋਂ ਆਰਜੀਕਰ ਕਾਲਜ 'ਤੇ ਪਹਿਲੀ ਵਾਰ ਦੋਸ਼ ਲੱਗੇ ਸਨ ਕਿ ਸਾਬਕਾ ਪ੍ਰਿੰਸੀਪਲ ਸੰਦੀਪ ਘੋਸ਼, ਜੋ ਕਿ ਇਸ ਸਮੇਂ ਸੀਬੀਆਈ ਦੀ ਹਿਰਾਸਤ ਦੇ ਵਿੱਚ ਨੇ, ਲਗਾਤਾਰ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ। ਉਹਨਾਂ ਦੀ ਈਡੀ ਜਾਂਚ ਦੀ ਅਪੀਲ ਪਹਿਲਾਂ ਵੀ ਕੀਤੀ ਗਈ ਸੀ, ਤਾਂ ਉਸ ਸਮੇਂ ਸਰਕਾਰ ਹੋਸ਼ ਦੇ ਵਿੱਚ ਕਿਉਂ ਨਹੀਂ ਆਈ ਸੀ? ਦੱਸ ਦਈਏ ਕਿ ਇਸ ਪੂਰੀ ਘਟਨਾ ਤੋਂ ਬਾਅਦ ਡਾਕਟਰ ਦੇ ਨਾਲ ਹੋਈ ਹੈਵਾਨੀਅਤ ਨੂੰ ਲੈ ਕੇ ਰਿਪੋਰਟ ਦੇ ਵਿੱਚ ਕਈ ਵੱਡੇ ਖੁਲਾਸੇ ਹੋਏ ਨੇ, ਜਿਸ ਦੇ ਵਿੱਚ ਇਹ ਦਰਿੰਦਾ ਖੁਦ ਮੰਨ ਰਿਹਾ ਹੈ, ਜਿਸ ਦਾ ਨਾਮ ਸੰਜੇ ਰੋਏ ਹੈ, ਕਿ ਉਸਨੇ ਇਸ ਪੂਰੀ ਘਟਨਾ ਨੂੰ ਇਸ ਤਰੀਕੇ ਦੇ ਨਾਲ ਅੰਜਾਮ ਦਿੱਤਾ। ਇਸ ਦੇ ਵਿੱਚ ਜੈਨਾਟਾਈਲ ਟਾਰਚਰ ਦੇ ਕਾਰਨ ਟ੍ਰੇਨੀ ਡਾਕਟਰ ਦੇ ਪ੍ਰਾਈਵੇਟ ਪਾਰਟਸ ਦੇ ਉੱਪਰ ਕਈ ਡੂੰਘੇ ਜ਼ਖਮ ਆਏ। ਜਦੋਂ ਉਹ ਚੀਕਾਂ ਮਾਰ ਰਹੀ ਸੀ ਤਾਂ ਉਸ ਨੂੰ ਰੋਕਣ ਦੇ ਲਈ ਉਸ ਦਾ ਨੱਕ, ਮੂੰਹ ਅਤੇ ਗਲਾ ਲਗਾਤਾਰ ਦਬਾਇਆ ਗਿਆ। ਗਲਾ ਘੋਟਣ ਕਰਕੇ ਹੀ ਥਾਇਰਾਇਡ ਕਾਰਟੀਲੇਜ ਉਸ ਦਾ ਟੁੱਟ ਗਿਆ ਸੀ, ਗਲੇ ਦੀ ਹੱਡੀ ਟੁੱਟ ਚੁੱਕੀ ਸੀ। ਉਸ ਦਾ ਸਿਰ ਕੰਧ ਦੇ ਨਾਲ ਲਗਾ ਕੇ ਰੱਖਿਆ ਗਿਆ ਤਾਂ ਕਿ ਉਹ ਚੀਕ ਨਾ ਸਕੇ। ਉਸ ਦੇ ਢਿੱਡ ਦੇ ਉੱਪਰ, ਬੁੱਲ੍ਹਾਂ 'ਤੇ, ਉਂਗਲੀਆਂ 'ਤੇ ਅਤੇ ਬਾਹਾਂ 'ਤੇ ਵੀ ਕਈ ਤਰ੍ਹਾਂ ਦੀਆਂ ਸੱਟਾਂ ਮਿਲੀਆਂ ਨੇ। ਇੰਨੀ ਜ਼ੋਰ ਦੇ ਨਾਲ ਇਹ ਹਮਲਾ ਕੀਤਾ ਗਿਆ ਸੀ ਕਿ ਉਸ ਦੇ ਅੱਖਾਂ 'ਤੇ ਲੱਗੇ ਹੋਏ ਐਨਕ ਦੇ ਸ਼ੀਸ਼ਿਆਂ ਦੇ ਟੁਕੜੇ ਅੱਖਾਂ ਦੇ ਵਿੱਚ ਵੜ ਚੁੱਕੇ ਸਨ। ਦੋਨਾਂ ਅੱਖਾਂ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ, ਮੂੰਹ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ ਅਤੇ ਪ੍ਰਾਈਵੇਟ ਪਾਰਟਸ ਦੇ ਵਿੱਚੋਂ ਵੀ ਖੂਨ ਵਹਿ ਰਿਹਾ ਸੀ। ਇਸ ਕੁੜੀ ਦੇ ਚਿਹਰੇ ਦੇ ਉੱਪਰ ਉਸ ਦੋਸ਼ੀ ਦੇ ਨਾਖੂਨਾਂ ਦੇ ਬਣੇ ਹੋਏ ਖਰੋਚਾਂ ਦੇ ਨਿਸ਼ਾਨ ਵੀ ਮਿਲੇ ਸੀ, ਜਿਸ ਤੋਂ ਪਤਾ ਲੱਗਦਾ ਹੈ ਕਿ ਪੀੜਤਾ ਨੇ ਖੁਦ ਨੂੰ ਬਚਾਉਣ ਦੇ ਲਈ ਲੰਬਾ ਸੰਘਰਸ਼ ਕੀਤਾ, ਪਰ ਉਹ ਇਸ ਦਰਿੰਦੇ ਦੇ ਹੱਥੋਂ ਖੁਦ ਨੂੰ ਬਚਾ ਨਹੀਂ ਪਾਈ। ਉਸ ਰਾਤ ਕੋਈ ਚਮਤਕਾਰ ਹੀ ਹੋ ਜਾਂਦਾ, ਕਿਸੇ ਤਰ੍ਹਾਂ ਦੇ ਨਾਲ ਉਸ ਕੁੜੀ ਦੀ ਜਾਨ ਬਚ ਜਾਂਦੀ, ਜੋ ਕਿ ਇੱਕ ਵਧੀਆ ਅਤੇ ਚੰਗੀ ਡਾਕਟਰ ਬਣਨਾ ਚਾਹੁੰਦੀ ਸੀ। ਉਸਦੇ ਮਾਂ-ਬਾਪ ਦੇ ਵੱਲੋਂ ਦੱਸਿਆ ਜਾਂਦਾ ਕਿ ਕਿੰਜ ਮਿਹਨਤ ਕਰਕੇ ਉਹ ਇੱਥੇ ਤੱਕ ਪਹੁੰਚੀ ਸੀ, ਪਰ ਨਹੀਂ ਪਤਾ ਸੀ ਕਿ ਇਹ ਸਭ ਕੁਝ ਉਸ ਦੇ ਨਾਲ ਵਾਪਰ ਜਾਣਾ ਹੈ।
ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਪੱਛਮੀ ਬੰਗਾਲ ਦੀ ਸੀਐਮ ਮਮਤਾ ਬੈਨਰਜੀ ਆਖਿਰਕਾਰ ਬੋਲ ਪਏ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ, ਚਿੱਠੀ ਲਿਖੀ ਗਈ ਹੈ ਬਕਾਇਦਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਜਿਸ ਦੇ ਵਿੱਚ ਉਹਨਾਂ ਨੇ ਦੇਸ਼ ਦੇ ਵਿੱਚ ਰੋਜ਼ ਵਾਪਰ ਰਹੀਆਂ ਇਹੋ ਜਿਹੀਆਂ ਘਟਨਾਵਾਂ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਹਰ ਰੋਜ਼ ਦੇਸ਼ ਦੇ ਵਿੱਚ ਨੱਬੇ ਮਾਮਲੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਾਏ ਜਾਣੇ ਚਾਹੀਦੇ ਨੇ। ਇਸ ਦੇ ਨਾਲ ਹੀ ਫਾਸਟ ਟਰੈਕ ਕੋਰਟ ਇਸ ਮਾਮਲੇ ਦੇ ਉੱਪਰ ਛੇਤੀ ਤੋਂ ਛੇਤੀ ਕਾਰਵਾਈ ਕਰਨ ਅਤੇ ਇਹ ਟਰਾਇਲ ਪੰਦਰਾਂ ਦਿਨਾਂ ਦੇ ਵਿੱਚ ਪੂਰਾ ਕੀਤਾ ਜਾਣਾ ਚਾਹੀਦਾ ਹੈ।
ਮੇਰੇ ਨਾਲ ਵੀ ਇੱਕ ਇਹੋ ਜਿਹੀ ਘਟਨਾ ਹੋਈ ਸੀ ਜਦੋਂ ਕੋਈ ਮੁੰਡਾ ਤੰਗ ਪਰੇਸ਼ਾਨ ਕਰ ਰਿਹਾ ਸੀ। ਆਟੋ ਦੇ ਵਿੱਚ ਮੈਂ ਆਪਣੇ ਘਰ ਨੂੰ ਪਰਤ ਰਹੀ ਸੀ ਤਾਂ ਉਸ ਆਟੋ ਵਾਲੇ ਅੰਕਲ ਨੇ ਆਪਣੀ ਜ਼ਿੰਮੇਵਾਰੀ ਸਮਝਿਆ। ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਕੋਈ ਮੁੰਡਾ ਪਿੱਛਾ ਕਰ ਰਿਹਾ ਹੈ ਤੇ ਮੇਰੇ ਚਿਹਰੇ ਤੇ ਇਸ ਨੂੰ ਲੈ ਕੇ ਉਹਨਾਂ ਨੇ ਡਰ ਵੀ ਦੇਖਿਆ। ਉਹਨਾਂ ਨੇ ਮੈਨੂੰ ਸੜਕ ਦੀ ਬਜਾਏ ਮੇਰੇ ਘਰ ਤੱਕ ਛੱਡ ਕੇ ਆਂਦਾ। ਹਾਲਾਂਕਿ ਹੋਰ ਸਵਾਰੀਆਂ ਵੀ ਵਿੱਚ ਬੈਠੀਆਂ ਸੀ। ਉਹਨਾਂ ਨੇ ਕਿਹਾ ਕਿ ਨਹੀਂ, ਇਸ ਕੁੜੀ ਨੂੰ ਘਰ ਛੱਡ ਕੇ ਆਉਣਾ ਬੇਹੱਦ ਜ਼ਰੂਰੀ ਹੈ। ਉਹਨਾਂ ਅੰਕਲ ਦੀ ਉਮਰ ਕਰੀਬ ਸੱਠ ਸਾਲ ਦੇ ਨੇੜੇ ਹੋਣੀ ਹੈ। ਉਹ ਮੈਨੂੰ ਘਰ ਛੱਡਣ ਤੋਂ ਬਾਅਦ ਚਲੇ ਗਏ। ਹੁਣ ਜਦੋਂ ਵੀ ਮੈਨੂੰ ਮਿਲਦੇ ਸੀ ਤਾਂ ਮੈਂ ਸਿਰ ਝੁਕਾ ਕੇ ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਸੀ ਹਮੇਸ਼ਾ ਹੀ। ਅਤੇ ਉਹ ਘਟਨਾ ਸੀ ਜਿਹੜੀ ਮੈਂ ਇਸ ਕਰਕੇ ਸਾਂਝੀ ਕੀਤੀ ਹੈ ਕਿ ਜੇਕਰ ਇੱਕ ਬੰਦਾ ਕਿਸੇ ਦੂਸਰੇ ਦਾ ਸਾਥ ਦੇਣ ਦੇ ਲਈ ਖੜ੍ਹਾ ਹੋ ਜਾਵੇ ਤਾਂ ਉਸ ਨੂੰ ਬਚਾਇਆ ਜਾ ਸਕਦਾ, ਉਸ ਦੀ ਹਿੰਮਤ ਵਧਾਈ ਜਾ ਸਕਦੀ ਹੈ ਅਤੇ ਉਸ ਦਾ ਡਰ ਕੱਢਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਮਨਚਲਿਆਂ ਨੂੰ ਵੀ ਸਬਕ ਮਿਲਦਾ ਹੈ ਕਿ ਅਸੀਂ ਇਹੋ ਜਿਹਾ ਕਾਰਾ ਨਹੀਂ ਕਰਨਾ, ਕਿਉਂਕਿ ਦੂਸਰੇ ਪਾਸੇ ਪੂਰੀ ਭੀੜ ਹੈ ਤੇ ਇੱਧਰ ਉਹ ਇਕੱਲੇ ਨੇ। ਖੈਰ, ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਚਰਚਾਵਾਂ ਚੱਲਦੀਆਂ ਰਹਿਣਗੀਆਂ। ਇਸ ਦੇ ਵਿਚਾਲੇ ਹੁਣ ਕਲਕੱਤਾ ਕੇਸ ਦੇ ਵਿੱਚ ਕਿਹੜੀ ਅਪਡੇਟ ਆ ਰਹੀ ਹੈ ਉਹ ਜਾਣ ਲੈਂਦੇ ਹਾਂ, ਪਰ ਇਸ ਦੇ ਨਾਲ ਨਾਲ ਇਹ ਬੇਹੱਦ ਜ਼ਰੂਰੀ ਹੈ ਕਿ ਇਹਨਾਂ ਘਟਨਾਵਾਂ ਨੂੰ ਰੋਕਿਆ ਜਾਵੇ। ਰੋਕਣ ਦੇ ਲਈ ਕੁਝ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜੇਕਰ ਤੁਹਾਡੇ ਕੋਲ ਵੀ ਕੋਈ ਰਾਏ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ, ਮੈਂ ਉਸ ਤੇ ਗੱਲਬਾਤ ਕਰਨਾ ਚਾਹੂੰਗੀ ਅਤੇ ਆਪਾਂ ਉਸ ਬਾਬਤ ਕਮੈਂਟ ਦੇ ਰਾਹੀਂ ਹੀ ਗੱਲਾਂ ਬਾਤਾਂ ਸਾਂਝੀਆਂ ਕਰਾਂਗੇ ਅਤੇ ਉਹ ਜਾਣਕਾਰੀ ਲੋਕਾਂ ਤੱਕ ਪਹੁੰਚਾਵਾਂਗੇ ਤਾਂ ਕਿ ਇੱਕ ਵਧੀਆ ਸਮਾਜ ਕਾਇਮ ਕੀਤਾ ਜਾ ਸਕੇ, ਸਾਡੀਆਂ ਧੀਆਂ ਭੈਣਾਂ ਬੱਚੀਆਂ ਸੁਰੱਖਿਅਤ ਰਹਿਣ। ਸਤਿ ਸ਼੍ਰੀ ਅਕਾਲ।